ਆਮ ਆਦਮੀ ਪਾਰਟੀ ਦਾ ਬੜਾ ਹੀ ਗੰਦਾ ਤੇ ਘਿਨੌਣਾ ਚਿਹਰਾ ਫਿਰ ਤੋਂ ਇੱਕ ਵਾਰ ਸਾਹਮਣੇ ਆਇਆ। ਪਹਿਲਾਂ ਲਾਲਚੰਦ ਕਟਾਰੂਚੱਕ ਸੀ, ਹੁਣ ਇੱਕ ਇਹਨਾਂ ਦੇ ਮੰਤਰੀ ਬਲਕਾਰ ਸਿੰਘ ਦੀ ਵੀਡੀਓ ਸਾਹਮਣੇ ਆਈ। ਇੰਨੀ ਗੰਦੀ ਵੀਡੀਓ, ਕਿਸ ਤਰ੍ਹਾਂ ਇੱਕ ਇੱਕੀ ਸਾਲ ਦੀ ਬੱਚੀ ਦੇ ਨਾਲ ਉਹਨੂੰ ਨੌਕਰੀ ਦਾ ਲੋਭ ਲਾਲਚ ਦੇ ਕੇ ਤੇ ਜਿਸ ਤਰੀਕੇ ਨਾਲ ਵੀਡੀਓ ਨਾਲ ਵੀਡੀਓ ਦੇ ਅੰਦਰ ਗੰਦ ਕੀਤਾ ਜਾ ਰਿਹਾ, ਉਹ ਉਹਦੀ ਕੋਈ ਚਰਚਾ ਨਹੀਂ ਕਰ ਸਕਦਾ, ਉਹਨੂੰ ਕੋਈ ਨਾ ਦਿਖਾ ਸਕਦਾ, ਨਾ ਉਹਦੀ ਕੋਈ ਗੱਲ ਕਰ ਸਕਦਾ। ਇੰਨੀ ਗੰਦੀ ਵੀਡੀਓ ਆ। ਇਹ ਆਮ ਆਦਮੀ ਪਾਰਟੀ ਦੇ ਸਾਰੇ ਮੰਤਰੀ, ਪਤਾ ਨਹੀਂ ਇਹਨਾਂ ਦੇ ਐਮਐਲਏ, ਇਹਨਾਂ ਦੇ ਐਮਪੀ, ਪਤਾ ਨਹੀਂ ਕਿਸ ਤਰ੍ਹਾਂ ਦੇ ਗੰਦੇ ਬੰਦੇ ਲੱਭ ਕੇ ਲੈ ਕੇ ਆਉਂਦੇ। ਅਰਵਿੰਦ ਕੇਜਰੀਵਾਲ ਨੇ ਇੱਕ ਤੋਂ ਇੱਕ ਹੀਰੇ। ਪਹਿਲਾਂ delhi ਅੰਦਰ ਵੀ ਇਹੀ ਗੰਦ ਭੋਰ ਰਹੇ ਸੀ, ਭਾਵੇਂ ਸੰਦੀਪ ਹੋਵੇ, ਭਾਵੇਂ ਹੋਰ ਲੋਕ ਹੋਣ। ਕੁੱਟਣ ਮਾਰਨ ਅੰਦਰ ਸਵਾਤੀ ਮਾਲੀਵਾਲ ਇੱਕ ਆਪਣੀ ਰਾਜ ਸਭਾ ਦੇ ਐਮਪੀ ਨੂੰ ਕੁੱਟ ਰਹੇ ਸੀਗੇ। ਕਿਸ ਤਰ੍ਹਾਂ ਦੇ ਗੰਦੇ ਲੋਕ ਨੇ। ਮੈਨੂੰ ਲੱਗਦਾ ਆਮ ਆਦਮੀ ਪਾਰਟੀ ਦੀ ਖਾਸ ਤੌਰ ਤੇ ਮੈਂ ਗੱਲ ਕਰਾਂ, ਇਹ ਪਾਰਟੀ ਜਿਹੜੀ ਆ ਪੌਨ ਮੂਵੀ ਬਣਾਉਣ ਵਾਲੀ ਜ਼ਿਆਦਾ ਪਾਰਟੀ ਦਿਖਦੀ ਆ, ਔਰ ਐਸੇ ਗੰਦੇ ਕਿਰਦਾਰ ਨੇ ਇਹਨਾਂ ਲੋਕਾਂ ਦੇ ਕਿ ਸਮਾਜ ਅੰਦਰ ਐਸੀਆਂ ਚੀਜ਼ਾਂ ਨੂੰ ਅਸੀਂ ਵੇਖ ਵੀ ਨਹੀਂ ਸਕਦੇ ਔਰ ਦਿਖਾ ਵੀ ਨਹੀਂ ਸਕਦੇ। ਇਹ ਗੁਰੂਆਂ ਪੀਰਾਂ ਦੀ ਧਰਤੀ ਨੂੰ ਕਿਵੇਂ ਬਦਨਾਮ ਕਰ ਰਹੇ ਗੰਦੇ ਲੋਕ। ਮੈਂ ਪੰਜਾਬ ਦੇ ਗਵਰਨਰ ਸਾਹਿਬ ਨੂੰ ਬੇਨਤੀ ਕਰਦਾ, ਅਰਵਿੰਦ ਕੇਜਰੀਵਾਲ ਜੀ ਨੂੰ ਔਰ ਭਗਵੰਤ ਮਾਨ ਜੀ ਨੂੰ ਤਾਂ ਕੋਈ ਸ਼ਰਮ ਨਹੀਂ ਰਹੀ, ਪਰ ਤੁਹਾਨੂੰ ਜ਼ਰੂਰ ਕਾਰਵਾਈ ਕਰਨੀ ਚਾਹੀਦੀ ਹੈ। ਇੰਨੀ ਗੰਦੀਆਂ ਵੀਡੀਓ ਪਾਉਣ ਵਾਲੇ ਲੋਕ ਔਰ ਇੰਨੇ ਕੁਕਰਮ ਕਰਨ ਵਾਲੇ ਲੋਕਾਂ ਨੂੰ ਤੁਹਾਨੂੰ ਜਲਦੀ ਮੰਤਰਾਲਿਆ ਚੋਂ ਬਰਖਾਸਤ ਕਰਨਾ ਚਾਹੀਦਾ ਹੈ। ਆਮ ਆਦਮੀ ਪਾਰਟੀ ਦਾ ਬੜਾ ਹੀ ਗੰਦਾ ਤੇ ਘਿਨੌਣਾ ਚਿਹਰਾ ਫਿਰ ਤੋਂ ਇੱਕ ਵਾਰ ਸਾਹਮਣੇ ਆਇਆ। ਪਹਿਲਾਂ ਲਾਲਚੰਦ ਕਟਾਰੂਚੱਕ ਸੀ, ਹੁਣ ਇੱਕ ਇਹਨਾਂ ਦੇ ਮੰਤਰੀ ਬਲਕਾਰ ਸਿੰਘ ਦੀ ਵੀਡੀਓ ਸਾਹਮਣੇ ਆਈ। ਇੰਨੀ ਗੰਦੀ ਵੀਡੀਓ, ਕਿਸ ਤਰ੍ਹਾਂ ਇੱਕ ਇੱਕੀ ਸਾਲ ਦੀ ਬੱਚੀ ਦੇ ਨਾਲ ਉਹਨੂੰ ਨੌਕਰੀ ਦਾ ਲੋਭ ਲਾਲਚ ਦੇ ਕੇ ਤੇ ਜਿਸ ਤਰੀਕੇ ਨਾਲ ਵੀਡੀਓ ਨਾਲ ਵੀਡੀਓ ਦੇ ਅੰਦਰ ਗੰਦ ਕੀਤਾ ਜਾ ਰਿਹਾ, ਉਹ ਉਹਦੀ ਕੋਈ ਚਰਚਾ ਨਹੀਂ ਕਰ ਸਕਦਾ, ਉਹਨੂੰ ਕੋਈ ਨਾ ਦਿਖਾ ਸਕਦਾ, ਨਾ ਉਹਦੀ ਕੋਈ ਗੱਲ ਕਰ ਸਕਦਾ। ਇੰਨੀ ਗੰਦੀ ਵੀਡੀਓ ਆ। ਇਹ ਆਮ ਆਦਮੀ ਪਾਰਟੀ ਦੇ ਸਾਰੇ ਮੰਤਰੀ, ਪਤਾ ਨਹੀਂ ਇਹਨਾਂ ਦੇ ਐਮਐਲਏ, ਇਹਨਾਂ ਦੇ ਐਮਪੀ, ਪਤਾ ਨਹੀਂ ਕਿਸ ਤਰ੍ਹਾਂ ਦੇ ਗੰਦੇ ਬੰਦੇ ਲੱਭ ਕੇ ਲੈ ਕੇ ਆਉਂਦੇ। ਅਰਵਿੰਦ ਕੇਜਰੀਵਾਲ ਨੇ ਇੱਕ ਤੋਂ ਇੱਕ ਹੀਰੇ। ਪਹਿਲਾਂ delhi ਅੰਦਰ ਵੀ ਇਹੀ ਗੰਦ ਭੋਰ ਰਹੇ ਸੀ, ਭਾਵੇਂ ਸੰਦੀਪ ਹੋਵੇ, ਭਾਵੇਂ ਹੋਰ ਲੋਕ ਹੋਣ। ਕੁੱਟਣ ਮਾਰਨ ਅੰਦਰ ਸਵਾਤੀ ਮਾਲੀਵਾਲ ਇੱਕ ਆਪਣੀ ਰਾਜ ਸਭਾ ਦੇ ਐਮਪੀ ਨੂੰ ਕੁੱਟ ਰਹੇ ਸੀਗੇ। ਕਿਸ ਤਰ੍ਹਾਂ ਦੇ ਗੰਦੇ ਲੋਕ ਨੇ। ਮੈਨੂੰ ਲੱਗਦਾ ਆਮ ਆਦਮੀ ਪਾਰਟੀ ਦੀ ਖਾਸ ਤੌਰ ਤੇ ਮੈਂ ਗੱਲ ਕਰਾਂ, ਇਹ ਪਾਰਟੀ ਜਿਹੜੀ ਆ ਪੌਨ ਮੂਵੀ ਬਣਾਉਣ ਵਾਲੀ ਜ਼ਿਆਦਾ ਪਾਰਟੀ ਦਿਖਦੀ ਆ, ਔਰ ਐਸੇ ਗੰਦੇ ਕਿਰਦਾਰ ਨੇ ਇਹਨਾਂ ਲੋਕਾਂ ਦੇ ਕਿ ਸਮਾਜ ਅੰਦਰ ਐਸੀਆਂ ਚੀਜ਼ਾਂ ਨੂੰ ਅਸੀਂ ਵੇਖ ਵੀ ਨਹੀਂ ਸਕਦੇ ਔਰ ਦਿਖਾ ਵੀ ਨਹੀਂ ਸਕਦੇ। ਇਹ ਗੁਰੂਆਂ ਪੀਰਾਂ ਦੀ ਧਰਤੀ ਨੂੰ ਕਿਵੇਂ ਬਦਨਾਮ ਕਰ ਰਹੇ ਗੰਦੇ ਲੋਕ। ਮੈਂ ਪੰਜਾਬ ਦੇ ਗਵਰਨਰ ਸਾਹਿਬ ਨੂੰ ਬੇਨਤੀ ਕਰਦਾ, ਅਰਵਿੰਦ ਕੇਜਰੀਵਾਲ ਜੀ ਨੂੰ ਔਰ ਭਗਵੰਤ ਮਾਨ ਜੀ ਨੂੰ ਤਾਂ ਕੋਈ ਸ਼ਰਮ ਨਹੀਂ ਰਹੀ, ਪਰ ਤੁਹਾਨੂੰ ਜ਼ਰੂਰ ਕਾਰਵਾਈ ਕਰਨੀ ਚਾਹੀਦੀ ਹੈ। ਇੰਨੀ ਗੰਦੀਆਂ ਵੀਡੀਓ ਪਾਉਣ ਵਾਲੇ ਲੋਕ ਔਰ ਇੰਨੇ ਕੁਕਰਮ ਕਰਨ ਵਾਲੇ ਲੋਕਾਂ ਨੂੰ ਤੁਹਾਨੂੰ ਜਲਦੀ ਮੰਤਰਾਲਿਆ ਚੋਂ ਬਰਖਾਸਤ ਕਰਨਾ ਚਾਹੀਦਾ ਹੈ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर। देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।